ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਸ਼ਮੀਤ ਸਿੰਘ ਗਿੱਲ ਚੱਲਾ ਆ ਘੁੰਮਣ ਚੰਡੀਗੜ੍ਹ ਜਾ ਕੇ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਡੀਗੜ੍ਹ ਜਾ ਕੇ ਫਿਰ ਉਸ ਤੋਂ ਬਾਅਦ ਦੇਖਦੇ ਕਿੱਥੇ ਜਾਣਾ। ਕਿਉਂ ਭਾਜੀ?
ਹਾਂਜੀ ਬਿਲਕੁਲ।
ਤੇ ਫੈਮਿਲੀ ਨਾਲ ਚੱਲੇ ਆ, ਫੈਮਿਲੀ ਟੂਰ।
ਇੰਜੋਏ।
ਲਓ ਜੀ, ਚੰਡੀਗੜ੍ਹ ਪਹੁੰਚ ਗਏ ਨੇ ਗੁਰਨਾਮ ਸਿੰਘ ਗਿੱਲ। ਡੱਬ 'ਚ ਪਿਸਟਲ ਲੱਗਾ ਹੋਇਆ ਤੇ ਖਾਣ ਲੱਗਿਆ ਕੁਲਚੇ। ਸਾਫ਼ ਕਰਦੀ ਯਾਰ ਬਾਈ ਨੂੰ ਮਿੱਟੀ ਮਿੱਟੀ ਹੈ।
ਭਰ ਕੇ ਖਾਣੇ ਆ, ਭਰ ਕੇ ਖਾਣੇ ਰੀਤ, ਭਰ ਕੇ ਕਰਦੇ, ਭਰ ਕੇ ਖਾਣੇ ਆ ਨਾ।
ਕੀ ਕਹਿੰਦੇ? ਓ ਇਸ਼ੀ, ਇਸ਼ੀ, ਇਸ਼ੀ ਕੀ ਖਾਣਾ?
ਗੁਰਨਾਮ ਸਿੰਘ ਗਿੱਲ ਲਿਆ।
ਕੀ ਖਾਣਾ ਇਸ਼ੀ ਨਾ? ਕੀ ਖਾਣਾ? ਕੀ ਖਾਣਾ? ਕੁਲਚਾ ਖਾਣਾ? ਖਾਣ ਲੱਗਿਆ, ਰੁਕ ਜਾ। ਆਪਾਂ ਥਾਪੀ ਤੇ ਮਾਰਦੇ ਸਿੱਧੂ ਮੂਸੇ ਵਾਲਾ ਇੱਕ ਇੱਧਰ ਨੂੰ, ਇੱਧਰ ਨੂੰ ਦੇਖ ਕੇ ਮਾਰ। ਲੈ ਵੀ ਕੁਲਚੇ ਬਣਾਤੇ ਆ ਬਾਈ ਨੇ ਵਧੀਆ ਕਰਕੇ, ਤੇ ਉਹ ਦੇਖੋ ਕਿਵੇਂ ਬੈਠਾ ਆ, ਐ ਖਾਂਦਾ ਪਿਆ ਕੁਲਚੇ ਛੋਟਾ ਸਿੱਧੂ ਮੂਸੇ ਵਾਲਾ। ਇੱਥੋਂ ਬਈ ਕਾਰਡ ਬਣਨਾ ਸੀਗਾ ਆਪਣਾ ਬੋਟਿੰਗ ਦਾ, ਬੋਟਿੰਗ ਦਾ ਕਾਰਡ ਜਿਹਾ ਬਣਦਾ ਇੱਥੋਂ, ਪੇਮੈਂਟ ਕਰਕੇ ਪਰਚੀ ਮਿਲਦੀ ਆ। ਅਤੇ ਹੋਰ ਇੱਥੇ ਚੰਡੀਗੜ੍ਹ 'ਚ ਘੁੰਮਣ ਨੂੰ ਚੰਡੀਗੜ੍ਹ ਸੋਹਣਾ ਆ, ਵਧੀਆ ਆ, ਲੇਕ ਆ ਅਤੇ ਦੇਖਣ ਨੂੰ ਵਧੀਆ। ਜਿਹੜਾ ਇੱਕ ਵਾਰੀ ਬੰਦਾ ਆ ਗਿਆ ਉਹਦੇ ਵਾਸਤੇ ਤਾਂ ਚਲੋ ਨੋਰਮਲ ਗੱਲ ਆ, ਜਿਹੜਾ ਬੰਦਾ ਨਹੀਂ ਆਇਆ ਉਹਦੇ ਵਾਸਤੇ ਤਾਂ ਵਧੀਆ ਘੁੰਮਣ ਨੂੰ ਇਹ ਵਧੀਆ ਜਗ੍ਹਾ ਆ। ਬਾਕੀ ਅੱਗੇ ਦੇਖਦੇ ਹਾਂ, ਬੋਟਿੰਗ ਕਰਦੇ ਹਾਂ।
ਚੱਕਣਾ ਥੋੜੀ ਤੇਰੇ ਪਾਣੀ ਜੈਕਟ।
ਲੋ ਜੀ, ਕਿਸ਼ਤੀਆਂ ਤਿਆਰ ਆ, ਟਾਈਮ ਹੋ ਗਿਆ ਸ਼ੁਰੂ। ਪੰਦਰਾਂ ਸੌ ਰੁਪਈਆ ਪੰਜ ਜਣਿਆਂ ਦਾ, ਕਿ ਸੱਤ ਸੌ ਕਹਿੰਦੇ ਮੋੜ ਦਾਂਗੇ। ਤੇ ਟਿਕਟ ਦਾ ਹਿਸਾਬ ਕਿਤਾਬ ਹੁਣ ਲਾਉਂਦੇ ਬਾਅਦ ਚ ਕਿੰਨੇ ਦੀ ਆ। ਚਲੋ ਜਲਦੀ ਜਲਦੀ ਪਾ ਲਈਏ। ਕਸੌਲੀ ਤੋਂ ਲੈ ਕੇ ਸ਼ਿਮਲੇ ਤੱਕ ਪਹੁੰਚ ਗਏ ਆ, ਪਰ ਹਾਲੇ ਤੱਕ ਸਾਨੂੰ ਕੋਈ ਕਮਰਾ ਨਹੀਂ ਮਿਲਿਆ। ਆਹ ਹੋਟਲ 'ਚ ਵੀ ਆਏ ਸੀਗੇ, ਇਸ ਹੋਟਲ 'ਚ ਵੀ ਸਾਨੂੰ ਕੋਈ ਕਮਰਾ ਨਹੀਂ ਮਿਲਿਆ, ਕਿਉਂਕਿ ਇਹ ਸਾਰੇ ਔਨਲਾਈਨ ਬੁੱਕ ਨੇ, ਮਤਲਬ ਲੋਕਾਂ ਨੇ ਪਹਿਲਾਂ ਹੀ ਬੁੱਕ ਕਰਾ ਲਿਆ। ਅਤੇ ਸ਼ਨੀ ਐਤਵਾਰ ਦਾ ਟਾਈਮ ਆ ਅਤੇ ਸ਼ਨੀ ਐਤਵਾਰ ਬਹੁਤ ਜ਼ਿਆਦਾ ਬੁਕਿੰਗ ਹੁੰਦੀ ਹੈ। ਸਾਨੂੰ ਨਹੀਂ ਪਤਾ ਸੀਗਾ ਕਿ ਕਮਰੇ ਸਾਨੂੰ ਨਹੀਂ ਮਿਲਣੇ, ਅਤੇ ਸਾਨੂੰ ਕਸੌਲੀ 'ਚ ਵੀ ਕਮਰਾ ਨਹੀਂ ਮਿਲਿਆ। ਗਏ ਤਾਂ ਅਸੀਂ ਉੱਥੇ ਸੀਗੇ ਅਤੇ ਉੱਥੋਂ ਵਾਪਸ ਘਰੇ ਚਲੇ ਜਾਣਾ ਸੀਗਾ, ਪਰ ਸਾਨੂੰ ਉੱਥੇ ਕਮਰਾ ਨਹੀਂ ਮਿਲਿਆ ਸੀਗਾ। ਚਲੋ ਵੀ ਸ਼ਿਮਲੇ ਰੋਡ 'ਤੇ ਕੋਈ ਨਾ ਕੋਈ ਹੋਟਲ ਖਾਲੀ ਹੋਊਗਾ, ਸਾਨੂੰ ਕਮਰਾ ਮਿਲ ਜੂਗਾ। ਪਰ ਵੈਸ਼ਨੂੰ ਢਾਬੇ 'ਚ ਵੀ ਕੁਛ ਨਹੀਂ ਮਿਲਿਆ।
ਸਵੇਰ ਦਾ ਡੇਢ ਵੱਜ ਚੁੱਕਾ ਆ ਤੇ ਕੋਈ ਹੋਟਲ 'ਚ ਕੋਈ ਕਮਰਾ ਨਹੀਂ ਹੈਗਾ। ਲਿਖਿਆ ਜ਼ਰੂਰ ਹੈ ਇਹਨਾਂ ਨੇ, ਪਰ ਇੱਥੇ ਬਾਈ ਕੋਈ ਕਮਰਾ ਨਹੀਂ ਹੈਗਾ। ਤੇ ਜਿੰਨੇ ਵੀ ਬਾਈ ਆਉਣਾ, ਆਪਣਾ ਕਮਰਾ ਕੁਮਰਾ ਬੁੱਕ ਕਰਾ ਕੇ ਆਇਓ, ਨਹੀਂ ਤਾਂ ਸਾਡੇ ਵਾਂਗੂ ਖੱਜਲ ਖਵਾਰ ਹੋਵੋਗੇ ਐਵੇਂ। ਖਾਸ ਕਰਕੇ ਫੈਮਿਲੀ ਹੋਵੇ ਤਾਂ ਔਨਲਾਈਨ ਬੁਕਿੰਗ ਕਰਵਾ ਲਿਓ ਪਹਿਲਾਂ ਹੀ, ਨਹੀਂ ਤਾਂ ਸਾਡੇ ਵਾਂਗੂ ਭਟਕਦੇ ਫਿਰੋਗੇ ਰਾਤਾਂ ਨੂੰ ਐਵੇਂ। ਬੁਰਾ ਹਾਲ ਹੋਇਆ ਪਿਆ, ਮਤਲਬ ਕੋਈ ਕਮਰਾ ਨਹੀਂ, ਕੋਈ ਕੁਛ ਨਹੀਂ। ਆਹ ਰੋਡ ਆ,
ਔਖਾ ਕੰਮ।
ਕੋਈ ਕੁਛ ਨਹੀਂ ਹੈਗਾ ਇੱਥੇ।
ਲੋ ਜੀ, ਸਵੇਰ ਹੋ ਗਈ ਆ। ਆਹ ਕਮਰਾ ਲਿਆ ਸੀਗਾ ਤੇ ਠੰਡ ਹੋ ਗਈ ਸੀ ਰਾਤੀ ਬਹੁਤ ਜ਼ਿਆਦੀ। ਤੇ ਆਹ ਵਿਊ ਸੀਗਾ ਆਪਣਾ। ਲੋ ਜੀ, ਕਰ ਲਓ ਸਵੇਰੇ ਸਵੇਰੇ ਦਰਸ਼ਨ। ਕਹਿੰਦੇ ਸਵੇਰੇ ਸਵੇਰੇ ਦੇਖਣਾ ਚੰਗਾ ਹੁੰਦਾ, ਨਾਮ ਲੈਣਾ ਮਾੜਾ ਹੁੰਦਾ ਇਹਦਾ। ਆਪਾਂ ਇਹਨੂੰ ਦੇਖ ਸਕਦੇ ਹਾਂ ਸਵੇਰੇ ਸਵੇਰੇ। ਤੇ ਵਿਊ ਚੈੱਕ ਕਰੋ ਬਾਈ, ਪੂਰਾ ਵਧੀਆ। ਸ਼ਿਮਲਾ ਰਹਿ ਗਿਆ ਸਾਰਾ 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 ਦਸ ਕੁ ਕਿਲੋਮੀਟਰ ਸ਼ਾਇਦ। ਵਿਊ ਪੂਰਾ ਵਧੀਆ। ਅੱਛਾ ਜੀ, ਰੇਸਾਂ ਤੇ ਆ ਟੀਵੀ ਲੱਗਾ ਸੀਗਾ, ਬਟਨ ਨੱਪਿਆ ਸੜ ਗਿਆ ਮੈਨੂੰ ਲੱਗਦਾ, ਧੂੰਆਂ ਮਰ ਗਿਆ। ਤੇ ਕਮਰਾ ਵੀ ਸਾਨੂੰ ਬਹੁਤ ਮੁਸ਼ਕਲ ਨਾਲ ਮਿਲਿਆ, ਮਤਲਬ ਕਿ ਰਾਤੀ ਦੋ ਵਜੇ ਕਮਰਾ ਮਿਲਿਆ ਸਾਨੂੰ ਇਹ। ਦੋ ਵਜੇ ਦੋ ਕਮਰੇ ਮਿਲੇ ਸੀਗੇ ਤੇ ਰਾਤੀ ਦੋ ਵਜੇ ਕਮਰਾ ਮਿਲਿਆ ਸਾਨੂੰ ਇਹ ਬੜੀ ਮੁਸ਼ਕਲ ਦੇ ਨਾਲ। ਕੁੜਤਾ ਪਜਾਮਾ ਆਪਣੇ ਕੋਲ ਇੱਕ ਹੋਰ ਹੈਗਾ, ਇੱਕ ਆਹ ਸੀ, ਆਹ ਤੇ ਗੰਦਾ ਹੋ ਗਿਆ, ਹੁਣ ਇੱਕ ਦੂਜਾ ਪਾਵਾਂਗੇ ਤੇ ਫਿਰ ਬਣਾਵਾਂਗੇ ਵੀਡੀਓ ਵਧੀਆ ਵਧੀਆ। ਚਲੋ ਬਾਕੀ ਤੁਹਾਨੂੰ ਮਿਲਦੇ ਹਾਂ ਅੱਗੇ ਜਾ ਕੇ। ਤੇ ਦੋ ਕਮਰੇ ਸੀਗੇ ਬਈ, ਦੋ ਵਜੇ ਮਿੰਨਤਾਂ ਮੁੰਨਤਾਂ ਕਰਕੇ ਤਿੰਨ ਹਜ਼ਾਰ ਰੁਪਇਆ ਕਹਿੰਦੇ ਸੀ ਦੋ ਕਮਰਿਆਂ ਦਾ, ਬਟ ਅਸੀਂ ਦੋਵੇਂ ਕਮਰੇ ਦੋ ਹਜ਼ਾਰ ਦੇ ਲਏ। ਤੇ ਕਮਰੇ ਵਧੀਆ ਸੀ, ਨੀਂਦ ਵਧੀਆ ਆਈ। ਤੇ ਬੱਦਲ ਦੇਖੋ ਥੱਲੇ, ਬੱਦਲ ਚੈੱਕ ਕਰੋ।
ਲੋ ਜੀ, ਆ ਚੁੱਕੇ ਹਾਂ ਸ਼ਿਮਲੇ ਮਾਲ ਰੋਡ ਤੇ ਕੁਆਲਿਟੀ ਦੇਖੋ ਇਹਨਾਂ ਚੀਜ਼ਾਂ ਦੀ। ਇਹ ਮਾਲ ਰੋਡ ਤੇ ਤੁਸੀਂ ਸ਼ੋਪਿੰਗ ਕਰ ਸਕਦੇ ਹੋ, ਇੱਥੇ ਕੁਝ ਵੀ ਲੈਣਾ ਹੋਵੇ ਤਾਂ ਲੈ ਸਕਦੇ ਹੋ ਤੁਸੀਂ ਇੱਥੋਂ ਕੁਛ। ਸਸਤਾ ਹੀ ਹੈ, ਮਤਲਬ ਜਿੱਦਾਂ ਸੌ ਸੌ ਰੁਪਿਆ, ਦੋ ਦੋ ਸੌ ਰੁਪਏ ਦੀਆਂ ਚੀਜ਼ਾਂ ਲੈ ਸਕਦੇ ਹੋ ਤੁਸੀਂ। ਥਰਟੀ ਵਨ ਕੀ ਹੋ ਗਈ ਹੈ, ਕੋਈ ਬਾਤ ਨਹੀਂ, ਸ਼ਾਦੀ ਹੋ ਗਈ, ਭਗਵਾਨ ਜਲਦੀ ਕਰੇਗਾ ਮੈਮ। ਕਹਿੰਦੇ ਮਾਲ ਰੋਡ ਤੇ ਲੇਡੀਜ਼ ਕੱਪੜੇ ਸਸਤੇ, ਜੇ ਕਿਸੇ ਨੇ ਸਸਤੀਆਂ ਚੀਜ਼ਾਂ ਲੈਣੀਆਂ ਹੋਣ ਤਾਂ ਬੰਦਾ ਸਸਤੀ ਚੀਜ਼ ਲੈ ਸਕਦਾ ਇੱਥੋਂ। ਤੇ ਅਸੀਂ ਥੱਲੇ ਬਸ ਖਾਣ ਆਏ ਆ, ਫਿਰ ਉੱਪਰ ਜਾਵਾਂਗੇ, ਦਿਖਾਵਾਂਗੇ ਤੁਹਾਨੂੰ ਬਾਅਦ ਚੋਂ। ਕਿਉਂ ਇਸ਼ੀ, ਦਿਖਾਵਾਂਗੇ ਨਾ? ਤੂੰ ਕੁੜੀਆਂ ਵੱਲ ਦੱਸ, ਇੱਧਰ ਦੇਖ, ਕਹਿ ਸਿੱਧੂ ਮੂਸੇ ਵਾਲਾ ਹੈਂ। ਥੱਕ ਗਿਆ ਹੁਣ?
ਸਵੀਟਸ ਉਸਤਾਦ ਜੀ। ਡਰਾਈ ਫਰੂਟ ਲੈਣੇ ਹੋਣ ਚਾਰ ਸੌ ਰੁਪਏ ਦੇ ਕਿੱਲੋ ਡਰਾਈ ਫਰੂਟ ਮਿਲਦੇ ਇੱਥੋਂ ਕੁਛ ਵੀ, ਤੇ ਲੈ ਕੇ ਜਾਵਾਂਗੇ ਜਾਣ ਲੱਗੇ। ਓ ਮਾਈ ਗੋਡ, ਮਾਈਕਲ ਜੈਕਸਨ। ਸੂਟਾਂ ਦੀ ਕੁਆਲਿਟੀ ਵਧੀਆ ਇੱਥੇ, ਜੇ ਕਿਸੇ ਨੇ ਲੈਣੀ ਹੋਵੇ ਸਸਤੇ ਹੀ ਹੈ, ਜ਼ਿਆਦਾ ਮਹਿੰਗਾ ਨਹੀਂ ਹੈਗਾ ਕੰਮ।
ਇੱਥੇ ਅਨੁਪਮ ਦਾ ਘਰ
ਦਸ ਦਸ ਰੁਪਏ ਦੀ ਕੁਲਫੀ।
ਹਿੰਦੀਆਂ ਫਿਲਮਾਂ 'ਚ ਜਿਹਨੇ ਕੀਤਾ ਸ਼ੂਟ।
ਹਾਂ,
ਇੱਥੇ ਘਰ ਆ ਉਹਦਾ ਪੁਰਾਣਾ।
ਆਹੋ।
ਸਟੋਰੀ ਲੱਭ ਕੇ ਲੱਭਣਾ ਪੈਣਾ ਕਿੱਥੇ ਹੈਗਾ।
ਤਿੰਨ ਸੌ ਤਿੰਨ ਸੌ ਰੁਪਏ ਦੇ ਲਿਖੇ ਹੋਏ ਸ਼ਾਲ ਸਾਰੇ ਬਾਈ ਹੁਣਾਂ ਨੇ ਸ਼ੋਪ ਤੇ। ਕੁਆਲਿਟੀ ਬਈ ਬੰਦੇ ਬੰਦਿਆਂ ਦੀ ਇਹਨਾਂ ਦੀ ਵਧੀਆ, ਜੋ ਵੀ ਇਹਨਾਂ ਦਾ ਆਊਗਾ ਲੈ ਕੇ ਬੰਦਾ ਚੱਲ ਜਾਂਦਾ ਹੈ।
ਕੀ ਪਤਾ ਉੱਧਰ ਦੀ ਰਾਹ ਹੋਰ ਹੋਵੇ ਤਾਂ ਨੂੰ ਸਿੱਧਾ ਚੜ ਜੀਏ। ਕਿੰਨੇ ਕਿੰਨੇ ਕੀ ਆ ਟੌਪਸ ਸਰ ਜੀ?
ਸੌ ਰੁਪਏ ਦੀ ਸੇਲ ਲਾਈ ਹੋਈ ਬਾਈ ਹੁਣਾਂ ਨੇ। ਸੌ ਰੁਪਏ ਦੀ ਸੇਲ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ। ਪਰਸ ਲੈਣੇ ਹੁਣ ਲੇਡੀਜ਼ ਨੇ ਤਾਂ ਪਰਸ ਵੀ ਬਹੁਤ ਬਈ ਸਸਤੇ ਮਿਲਦੇ ਨੇ ਇੱਥੇ, ਪਰ ਲੁਧਿਆਣੇ ਨਾਲ ਸਸਤਾ ਕੁਛ ਨਹੀਂ ਹੈਗਾ। ਛੇ ਸੌ, ਪੰਜ ਸੌ ਜੈਕਟਾਂ।